ਅੱਜ aam aadmi party ਵੱਲੋਂ ਤਰਨਤਾਰਨ ਦੇ ਇੱਕ ਨਿੱਜੀ ਪੈਲਸ ਵਿੱਚ aam aadmi party ਦੇ ਲੀਡਰਾਂ ਅਤੇ ਵਰਕਰਾਂ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਪੰਜਾਬ ਦੇ ਟਰਾਂਸਪੋਰਟ ਮੰਤਰੀ ਅਤੇ ਵਿਧਾਨ ਸਭਾ ਹਲਕਾ ਪੱਟੀ ਤੋਂ ਵਿਧਾਇਕ laljit singh bhullar ਪਹੁੰਚੇ। ਨਾਲ ਹੀ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਵਿਧਾਨ ਸਭਾ ਹਲਕਾ ਖਡੂਰ ਸਾਹਿਬ ਹਾਜ਼ਰ ਰਹੇ।
ਅੱਜ ਸਾਡੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ, ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਵਾਰਡ ਪ੍ਰਧਾਨ, ਬੂਥਾਂ ਦੇ ਪ੍ਰਧਾਨ, ਉਹਨਾਂ ਸਾਰਿਆਂ ਨੇ ਸਾਡੇ ਚਾਰਾਂ ਐਮਐਲਏਆਂ ਦਾ ਤੇ ਆਪਦੇ ਭਰਾ laljit singh bhullar, cabinet minister Punjab ਦਾ ਸਨਮਾਨ ਕਰਨ ਲਈ ਪ੍ਰੋਗਰਾਮ ਰੱਖਿਆ ਗਿਆ ਸੀ। ਪਰ ਅਸੀਂ ਖੁਦ ਸਨਮਾਨ ਇਹਨਾਂ ਦਾ ਕਰਦੇ, ਕਿਉਂਕਿ ਇਹਨਾਂ ਦੀ ਬਦੌਲਤ ਅੱਜ ਅਸੀਂ ਕੁਰਸੀਆਂ ਤੇ ਬੈਠੇ ਹਾਂ। ਇਹਨਾਂ ਭਰਾਵਾਂ ਦੀ ਬਦੌਲਤ ਅਸੀਂ ਵਿਧਾਨ ਸਭਾ ਦੇ ਵਿੱਚ ਗਏ ਹਾਂ। ਮੈਂ ਇਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੋਂ ਵੀ ਇਸੇ ਤਰ੍ਹਾਂ ਮਿਹਨਤ ਕਰਦੇ।
ਅੱਜ ਨਗਰ ਕੌਂਸਲ ਦੇ ਵਿੱਚ ਛਾਪੇਮਾਰੀ ਕੀਤੀ ਗਈ। ਨਗਰ ਕੌਂਸਲ ਦੇ ਵਿੱਚ ਵਿਜੀਲੈਂਸ ਵਿਭਾਗ ਨੇ ਛਾਪੇਮਾਰੀ ਕੀਤੀ ਹੈ। ਕਹਿੰਦੇ ਕਿ ਪਹਿਲਾਂ ਘਪਲੇ ਜਿਹੜੇ ਹੋਏ ਆ ਕਾਂਗਰਸ ਵੇਲੇ ਦੇ, ਉਹ ਜੱਗ ਜ਼ਾਹਿਰ ਹੋਏ ਆ। ਕੀ ਕਹਿਣਾ ਚਾਹੁੰਦੇ ਹੋ? ਅੱਜ aam aadmi party ਸੱਤਾ 'ਚ ਆਈ ਹੈ ਤੇ ਛਾਪੇਮਾਰੀ ਜਿਹੜੀ ਜਾਰੀ ਹੋਈ ਆ।
ਇਹ ਵੇਖੋ, ਇਹ ਸ਼ੁਰੂ ਤੋਂ ਹੀ ਰਵਾਇਤੀ ਪਾਰਟੀਆਂ ਘਪਲੇ ਕਰਦੀਆਂ ਨੇ ਤੇ ਦੋਵੇਂ ਇੱਕ ਦੂਜੇ ਨਾਲ ਰਲੇ ਸਨ, ਚਾਚੇ ਭਤੀਜੇ ਦੀ ਸਰਕਾਰ ਚੱਲਦੀ ਸੀ। ਇਹ ਇਕੱਲਾ ਤਰਨਤਾਰਨ ਨਗਰ ਕੌਂਸਲ ਨਹੀਂ, ਪੂਰੇ ਪੰਜਾਬ 'ਚ ਵਿਜੀਲੈਂਸ ਨੂੰ ਕੇਸ ਦਿੱਤੇ ਜਾਣਗੇ, ਇਨਕੁਆਇਰੀਆਂ ਲੱਗਣਗੀਆਂ। ਜਿਹਨੇ ਜਿਹਨੇ ਜੋ ਵੀ ਘਪਲਾ ਕੀਤਾ ਹੋਵੇਗਾ, ਭਾਵੇਂ ਕੋਈ ਸਰਪੰਚ ਹੋਵੇ, ਚੇਅਰਮੈਨ, ਨਗਰ ਕੌਂਸਲ ਦਾ ਪ੍ਰਧਾਨ, ਜਿਹਨੇ ਵੀ ਘਪਲਾ ਕੀਤਾ ਹੋਵੇਗਾ ਉੱਤੇ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ।
ਇੱਕ ਤਾਂ
ਦੇਖੋ, ਜਿਹੜਾ ਵੀ ਨਸ਼ਾ ਕਰਦਾ ਪਾਇਆ ਪਾਇਆ ਗਿਆ ਉਹਨੂੰ ਨਹੀਂ ਕੁਝ ਕਹਿੰਦੇ ਅਸੀਂ, ਜਿਹੜਾ ਵੇਚਦਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਜਿਹੜਾ ਵੀ ਨਸ਼ੇ ਵੇਚਣ ਵਾਲੇ ਸਮਗਲਰ ਨੇ, ਉਹਨਾਂ ਸਾਡੇ ਪੰਜਾਬ ਦੀ ਜਵਾਨੀ ਨੂੰ, ਪੰਜਾਬ ਨੂੰ ਬਰਬਾਦ ਕਰਕੇ ਰੱਖਤਾ, ਉਹਨਾਂ ਨੂੰ ਉਹਨਾਂ ਤੇ ਬਣਦੀਆਂ ਕਾਰਵਾਈਆਂ ਹੋਣਗੀਆਂ। ਇਹ ਵੀ ਇਨਕੁਆਇਰੀ ਕਰਾਂਗੇ, ਜੇ ਵਾਕਈ ਉਹ ਪਰਿਵਾਰ ਨਸ਼ਾ ਵੇਚਣ ਵਾਲਾ, ਉਹਨਾਂ ਤੇ ਬਣਦੀ ਕਾਰਵਾਈ ਹੋਵੇ। ਇੱਕ ਦੋ ਦਿਨਾਂ 'ਚ ਹੀ ਤੁਹਾਨੂੰ ਸਭ ਕੁਝ ਮਿਲੂਗਾ। ਜਿਹੜੀਆਂ ਬੱਸਾਂ, ਜਿਹੜੀਆਂ ਟਰਾਂਸਪੋਰਟ ਮਾਫੀਆ, ਉਹਨਾਂ ਨੇ ਸਾਡੇ ਮਹਿਕਮੇ ਦੇ ਵਿੱਚ ਵੀ ਘੁਸਪੈਠ ਕੀਤੀ ਆ, ਕਰਪਸ਼ਨ ਹੈਵੀ ਹੋ ਗਈ ਆ। ਤੇ ਮੈਂ ਆਪਣੀ ਪੰਜਾਬ ਰੋਡਵੇਜ਼ ਪੀਆਰਟੀਸੀ ਪਨ ਬੱਸ ਦੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਮਹਿਕਮਾ ਕਦੀ ਖਜ਼ਾਨਾ ਭਰਨ 'ਚ ਮੋਹਰੀ ਰੋਲ ਨਿਭਾਉਂਦਾ, ਅੱਜ ਉਹ ਘਾਟੇ ਚੱਲ ਰਿਹਾ। ਉਹ ਉਹ ਜਿਹੜੀਆਂ ਬੱਸਾਂ ਜਿਨ੍ਹਾਂ ਨੇ ਇੱਕ ਇੱਕ ਤੋਂ ਟਰਾਂਸਪੋਰਟ ਸ਼ੁਰੂ ਕੀਤੀ, ਅੱਜ ਸੈਂਕੜੇ ਬੱਸਾਂ ਬਣਾ ਕੇ ਬਹਿ ਗਏ ਆ ਤੇ ਸਾਡੀ ਜਿਹੜੀ ਟਰਾਂਸਪੋਰਟ ਘਾਟੇ ਚੱਲ ਰਹੀ ਆ। ਮੈਂ ਆਪਣੇ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਸਹੀ ਤਰੀਕੇ ਚੱਲੀਏ। ਤੁਹਾਡੇ ਜਿਹੜੀਆਂ ਬਾਹਾਂ ਅਸੀਂ ਫੜਾਂਗੇ, ਤੁਹਾਡੀਆਂ ਤਨਖਾਹਾਂ ਅਸੀਂ ਵਧਾਵਾਂਗੇ, ਤੁਹਾਨੂੰ ਜਿਹੜੇ ਤੁਹਾਡੇ ਹੱਕ ਅਸੀਂ ਦਵਾਵਾਂਗੇ, ਪਰ ਜਿਹੜੀ ਹੇਰਾਫੇਰੀ ਬੇਈਮਾਨੀ ਉਹਨੂੰ ਬੰਦ ਕਰੀਏ। ਜਿਹੜੀਆਂ ਤੁਸੀਂ ਗੱਲ ਕੀਤੀ, ਕਈ ਅੱਡਿਆਂ ਤੋਂ ਮੁਲਾਜ਼ਮ ਜਿਹੜੇ ਆ ਉਹ ਸਵਾਰੀਆਂ ਛੱਡ ਕੇ ਅੱਗੇ ਚੱਲ ਜਾਂਦੇ ਆ, ਪ੍ਰਾਈਵੇਟ ਵਾਲਿਆਂ ਨੂੰ ਟਾਈਮ ਚੁਕਾਏ ਜਾਂਦੇ ਆ, ਕਿਉਂਕਿ ਰਲ ਮਿਲ ਕੇ ਚੱਲ ਚੱਲ ਰਿਹਾ ਕੰਮ। ਕਰਪਸ਼ਨ ਹੈਵੀ ਹੋਈ ਆ, ਸਿਰ ਤੋਂ ਪੈਰਾਂ ਤੱਕ ਕਰਪਸ਼ਨ, ਸਿਉਂਕ ਜਿਹੜੀ ਜੜ੍ਹਾਂ 'ਚ ਵੜੀ ਆ, ਸਿਉਂਕ ਨੂੰ ਕੱਢਾਂਗੇ, ਮਾਰਾਂਗੇ ਇਹਨੂੰ ਸਿਉਂਕ ਨੂੰ, ਜਿਹੜੀ ਕਰਪਸ਼ਨ ਦੀ ਸਿਉਂਕ ਵੜੀ।
ਖੇਮਕਰਨ ਤੋਂ ਲੈ ਕੇ ਚੰਡੀਗੜ੍ਹ ਤੱਕ ਜਿਹੜੀ ਆ ਇੱਕ ਬੱਸ ਰੂਟ ਚਲਾਉਣ ਦੀ ਮੰਗ ਕੀਤੀ ਜਾ ਰਹੀ ਹੈ ਕਿ ਖੇਮਕਰਨ ਨੂੰ ਬੱਸ ਚਲਾਉਣੀ ਚਾਹੀਦੀ ਚੰਡੀਗੜ੍ਹ ਤੱਕ।
ਜਲਦੀ ਜਲਦੀ ਖੇਮਕਰਨ ਤੋਂ ਚੰਡੀਗੜ੍ਹ ਨੂੰ ਬੱਸ ਚੱਲੂਗੀ, ਕਿਉਂਕਿ ਖੇਮਕਰਨ ਵਾਲੇ ਵੀ ਸਾਡੇ ਭਰਾ ਨੇ। ਇਹ ਪਹਿਲੇ ਸਮੇਂ 'ਚ ਰੂਟ ਚੱਲਦਾ ਸੀ, ਪੁਰਾਣੀਆਂ ਸਰਕਾਰਾਂ ਦੀਆਂ ਅਣਦੇਖੀਆਂ ਕਰਕੇ ਰੂਟ ਬੰਦ ਹੋ ਗਿਆ। ਜਲਦੀ ਖੇਮਕਰਨ ਤੋਂ ਚੰਡੀਗੜ੍ਹ ਨੂੰ ਬੱਸ ਚੱਲੇਗੀ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।